ਲਓ ਜੀ, ਕਿੱਥੇ ਕਿੱਥੇ ਪੈ ਰਿਹਾ ਮੀਂਹ ਦੱਸੋ ਕਮੈਂਟਾਂ 'ਚ। ਫਸਲਾਂ ਪੱਕੀਆਂ ਖੜੀਆਂ ਨੇ। ਬਾਰਿਸ਼ ਆ ਜਿਹੜੀ ਹੋ ਰਹੀ ਹੈ ਅੱਜ, ਕਿੱਥੇ ਕਿੱਥੇ ਮੀਂਹ ਪੈ ਰਿਹਾ ਜਰੂਰ ਦੱਸਿਓ। ਲਓ ਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਏ ਕਰਦੇ ਆਂ ਗੱਲਾਂ ਬਾਤਾਂ, ਜੁੜ ਜਾਓ। ਪਹਿਲਾਂ ਤੁਸੀਂ ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟਾਂ 'ਚ ਜਰੂਰ ਦੱਸਿਓ। ਕਿਣ ਮਣ ਕਣੀ ਹੋ ਰਹੀ ਆ, ਬੱਦਲਵਾਈ ਆ। ਆਪਣੀ ਵੀ ਦੇਖ ਸਕਦੇ ਹੋ ਜਿਹੜੀ ਕਿਣ ਮਣ ਕਣੀ ਆ ਉਹ ਚੱਲ ਰਹੀ ਆ। ਫਸਲਾਂ ਪੱਕੀਆਂ ਖੜੀਆਂ ਨੇ। ਵੀ ਸਾਲ ਦੀ NSA ਭਾਈ ਅੰਮ੍ਰਿਤਪਾਲ ਸਿੰਘ ਤੇ ਉਹ ਵਧਾ ਦਿੱਤੀ ਗਈ ਆ। ਬਹੁਤ ਮਾੜੀ ਗੱਲ ਕਰੀ ਆ ਜਿਹੜੀ ਸਰਕਾਰ ਨੇ। ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ 17 ਤਰੀਕ ਨੂੰ ਇਕੱਠ ਰੱਖਿਆ ਗਿਆ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉਹਦੇ ਵਿੱਚ। ਉਹਦੇ ਸਰਕਾਰ ਨੇ, ਪੰਜਾਬ ਸਰਕਾਰ ਨੇ ਥਾਂ ਥਾਂ ਪੁਲਿਸ ਲਾ ਕੇ ਲੋਕਾਂ ਨੂੰ ਜਾਣ ਨਹੀਂ ਦਿੱਤਾ, ਥਾਂ ਥਾਂ ਤੇ ਰੋਕ ਲਿਆ। ਹੁਣ ਜਿੱਦੇ ਆਪ ਦੀ ਵਾਰੀ ਆਈ, ਕੇਜਰੀਵਾਲ ਨੂੰ ਅੰਦਰ ਕਰਤਾ ਈਡੀ ਨੇ ਫੜ ਕੇ, ਹੁਣ ਸਾਰਾ ਪੰਜਾਬ ਉੱਠ ਕੇ ਉਧਰ ਨੂੰ ਚੱਲ ਇਕੱਠ ਹੋਏ ਜਿਹੜੇ ਪੱਗਾਂ ਜਿੱਥੇ ਸਿੰਘਾਂ ਦੀ ਗੱਲ ਹੁੰਦੀ ਆ, ਉਦੋਂ ਅੰਮ੍ਰਿਤਸਰ ਗੁਰਦੁਆਰਾ ਦਾ ਉਦੋਂ ਵੀ ਉਹੀ ਸੀਗਾ, ਉਦੋਂ ਕਿਉਂ ਨਾ ਉੱਥੇ ਤੁਸੀਂ ਪਹੁੰਚੇ। ਹੁਣ ਪੱਗਰ ਸਾਫ ਸਾਫ ਉਧਰ ਨੂੰ ਤੁਰੇ ਜਾਂਦੇ ਆ ਕੇਜਰੀਵਾਲ ਦੇ ਫੜੇ ਜਾਣ ਨਾਲ। ਜਦੋਂ ਅੰਮ੍ਰਿਤਸਰ ਵਿਖੇ ਧਰਨਾ ਸੀਗਾ ਅੰਮ੍ਰਿਤਪਾਲ ਦੇ ਹੱਕ 'ਚ, ਉਦੋਂ ਪੁਲਿਸ ਇਹਨਾਂ ਨੇ ਲਾ ਲਾ ਕਿੰਨੇ ਥਾਂ ਥਾਵਾਂ ਤੇ ਰੋਕੇ, ਘਰਾਂ ਦੇ ਵਿੱਚ ਲੋਕਾਂ ਨੂੰ ਬੰਦ ਕੀਤਾ, ਬਹੁਤ ਬੁਰਾ ਹਾਲ ਕਰਿਆ। ਹੁਣ ਜਦੋਂ ਆਪਦੇ ਤੇ ਆਈ ਆ, ਹੁਣ ਭੱਜਦੇ ਆ। ਇਹ ਧੱਕਾ ਗਾ ਸਰਕਾਰ ਦਾ। ਹੁਣ ਆਪਦੇ ਤੇ ਪੈ ਗਈ, ਹੁਣ ਦੇਖੋ ਕਿਹੜੇ ਲੋਟ ਉੱਡ ਰਹੇ ਆ ਇਹ। ਇਸ ਕਰਕੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਭਰਾਵੋ ਜਿੰਨਾ ਵੀ ਹੋ ਸਕਦਾ ਸਾਥ ਦਿਆ ਕਰੋ। ਸਿੱਖ ਪਰਿਵਾਰਾਂ 'ਚੋਂ ਆਪਾਂ ਪੰਜਾਬ ਦੇ ਵਿੱਚ ਜਨਮ ਲੈਤਾ ਗਾ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ।
ਇਸ ਕਰਕੇ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਪਿੰਡਾਂ 'ਚ ਆਉਣ ਤੇ ਵਿਰੋਧ ਕੀਤਾ ਜਾਵੇ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਗਾ ਇਹਨਾਂ ਨੂੰ ਦੱਸਿਆ ਜਾਵੇ ਵੀ ਜਿੱਦਾਂ ਤੁਸੀਂ ਕੇਜਰੀਵਾਲ ਦੀ ਖਾਤਰ ਦਿੱਲੀ ਗਏ, ਤੁਹਾਨੂੰ ਤਾਂ ਕਿਸੇ ਪੁਲਿਸ ਨੇ ਰੋਕਿਆ ਨਹੀਂ। ਜਿੱਦੇ ਅਸੀਂ ਅੰਮ੍ਰਿਤਸਰ ਜਾਣਾ ਸੀ ਅੰਮ੍ਰਿਤਪਾਲ ਦੀ ਖਾਤਰ, ਸਾਨੂੰ ਥਾਂ ਥਾਂ ਤੇ ਪੁਲਿਸ ਲਾ ਕੇ ਤੁਸੀਂ ਥਾਂ ਥਾਂ ਤੇ ਰੋਕਿਆ ਗਿਆ। ਉੱਦੇ ਕਿੱਧਰ ਗਈ ਤੁਹਾਡੀ ਪੁਲਿਸ ਜਿੱਦੇ ਤੁਸੀਂ ਆਪ ਦਿੱਲੀ ਜਾਣਾ ਸੀਗਾ? ਇਕੱਲੇ ਤੁਸੀਂ ਕਿਸਾਨਾਂ ਨੂੰ ਕਿਉਂ ਰੋਕਦੇ ਹੋ, ਇਹਨਾਂ ਨੂੰ ਸਿੱਖਾਂ ਨੂੰ ਕਿਉਂ ਰੋਕਦੇ ਹੋ? ਸਿੱਖਾਂ ਨਾਲ ਇਹ ਨਜਾਇਜ਼ ਧੱਕਾ, ਭਾਵੇਂ ਸਰਕਾਰ ਜਿਹਦੀ ਮਰਜ਼ੀ ਆ ਜੇ, ਸਿੱਖਾਂ ਨੂੰ ਇਹ ਬਖਸ਼ਦੇ ਨੀ ਗੇ। ਆਪਣੇ ਵੀ ਵਿੱਚ ਪੱਗਾਂ ਦੇ ਸਿਰ ਫਸਾ ਕੇ ਤੁਰੇ ਜਾਂਦੇ ਸੀ, ਉਹਦੇ ਕੁੱਟ ਖਾ ਕੇ ਆ ਕੇ ਉੱਥੇ ਪਾਣੀ ਦੀਆਂ ਬੁਛਾੜਾਂ ਖਾ ਕੇ। ਯਾਰ ਤੁਸੀਂ ਬੇਇੱਜ਼ਤੀ ਕਰਾਉਣੇ ਪੱਗਾਂ ਵਾਲਿਆਂ ਦੀ, ਐਵੇਂ ਉੱਥੇ ਤੁਰੇ ਜਾਂਦੇ ਹੋ। ਮਾੜਾ ਮੋਟਾ ਸੋਚਣਾ ਚਾਹੀਦਾ ਭਰਾਵੋ, ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ। ਆਪਣੀ ਸਿੱਖੀ ਖਾਤਰ ਗਾਹਾਂ ਵੀ ਗੁਰੂ ਸਾਹਿਬ ਦੇ ਦਿੱਤੇ ਹੋਏ ਫਲਸਫੇ ਨੂੰ ਜਾਰੀ ਰੱਖੀਏ ਆਪਾਂ। ਆਪਾਂ ਗੁਰੂ ਦੇ ਸਿੱਖ ਹਾਂ। ਲਾਈਵ ਕੱਟਿਆ ਗਿਆ ਸੀਗਾ, ਪਤਾ ਨਹੀਂ ਕੀ ਕਾਰਨ ਕਰਕੇ, ਰੇਂਜ ਦੀ ਪ੍ਰੋਬਲਮ ਕਰਕੇ ਨੈਟ ਵਿਚਾਲੋਂ ਕੱਟਿਆ ਜਾਂਦਾ ਹੈਗਾ। ਸਾਰੇ ਭਰਾ ਜਿੰਨੇ ਜੁੜੇ ਆ, ਉਹਨਾਂ ਦਾ ਬੇਨਤੀ ਕਰਦੇ ਆ ਵੀ ਜਿੰਨੇ ਵੀ ਆਪਣੇ ਪੇਜ ਨਾਲ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਜਿਹੜਾ ਆਪਾਂ ਖਾਰਾ ਨਾਰਾ ਮਾਰਿਆ ਕਰੀਏ, ਜਿਹੜਾ ਪਿੰਡਾਂ ਦੇ ਵਿੱਚ ਇਹ ਆਉਂਦੇ ਆ ਵੋਟਾਂ ਲੈਣ ਖਾਤਰ, ਆਪਾਂ ਉਹਨਾਂ ਨੂੰ ਘੇਰ ਕੇ ਸਵਾਲ ਪੁੱਛੀਏ। ਆਪਾਂ ਨੂੰ ਜ਼ਿਆਦਾ ਕੋਈ ਊਚ ਨੀਚ ਕਰਨ ਦੀ ਲੋੜ ਨਹੀਂ, ਬਸ ਸਿਰਫ ਆਪਾਂ ਸਵਾਲ ਹੀ ਕਰੋ ਉਹਨਾਂ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਵੀ ਸਾਡਾ ਭਾਈ ਸਿੱਖਾਂ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ ਹੈਗਾ, ਹੈਂ ਅਸੀਂ ਕੀ ਮਾੜਾ ਕਰਿਆ ਹੈਗਾ। ਬਸ ਇੰਨੀ ਗੱਲ ਪੁੱਛ ਲਿਆ ਕਰੋ ਵੀ ਅੰਮ੍ਰਿਤਪਾਲ ਦੇ ਐਡਾ ਕਿਹੜਾ ਉਹਨੇ ਜੁਰਮ ਕੀਤਾ ਜਿਹੜੇ ਤੇ NSA ਲਾ ਕੇ ਉਹਨੂੰ। ਸਾਨੂੰ ਬਸ ਇੰਨੀ ਗੱਲ ਪੁੱਛ ਲਿਆ, ਐਵੇਂ ਲੋੜ ਨਹੀਂ ਬਾਹਲਾ ਐਵੇਂ ਬਹਿਸਣ ਦੀ ਲੋੜ ਨਹੀਂ ਕਿਸੇ ਨਾਲ। ਹੈਂ ਤੇ ਬਾਦਲ ਕੇ ਆ ਜਾਣ, ਉਹਨਾਂ ਨੂੰ ਪੁੱਛ ਲਿਆ ਕਰੋ ਤੁਸੀਂ 25 ਸਾਲ ਰਾਜ ਕਹਿੰਦੇ ਸੀ। ਆਪਾਂ ਨੂੰ।
ਵਾਸਤੇ ਕੋਈ, ਠੀਕ ਆ, ਵਾਸਤੇ ਕੋਈ ਵੀ ਚੰਗਾ ਨਹੀਂ ਗਾ। ਇਸ ਕਰਕੇ ਆਪ ਦਾ ਬਚਾਅ ਆਪ ਰੱਖਣਾ ਪਊਗਾ ਆਪਾਂ ਨੂੰ। ਇੱਕ ਨਿਸ਼ਾਨ ਸਾਹਿਬ ਥੱਲੇ ਆਪਾਂ ਇਕੱਠੇ ਹੋ ਕੇ ਚੱਲੀਏ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਆਪਾਂ ਜੇਲ੍ਹ ਚੋਂ ਰਿਹਾ ਕਰਾਈਏ ਜਾਂ ਪੰਜਾਬ ਦੀ ਜੇਲ੍ਹ ਦੇ ਵਿੱਚ ਲੈ ਕੇ ਆਈਏ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਅੰਮ੍ਰਿਤਸਰ ਜ਼ਰੂਰ ਮੋਰਚੇ 'ਚ ਹਾਜ਼ਰੀ ਲਵਾਇਆ ਕਰੋ। ਪਿੰਡਾਂ 'ਚ ਵੋਟਾਂ ਵੇਲੇ ਇਹਨਾਂ ਨੂੰ ਸਵਾਲ ਕਰਿਆ ਕਰੋ, ਤਾਂ ਇਹਨਾਂ ਨੂੰ ਫਰਕ ਪਏ। ਤੇ ਬਾਕੀ 13 ਦੀਆਂ 13 ਸੀਟਾਂ ਤੋਂ ਐਤਕੀ ਇਹਨਾਂ ਨੂੰ ਇੱਕ ਵਾਰੀ ਹਰਾਓ, ਫੇਰ ਹੀ ਇਹਨਾਂ ਦਾ ਕੋਈ ਹੱਲ ਹੋਊਗਾ। ਨਹੀਂ ਤਾਂ ਜਿਹੜਾ ਆਪਾਂ ਕਹਿੰਦੇ ਸੀ ਬਦਲਾਅ ਲੈ ਕੇ ਆਵਾਂਗੇ, ਬਦਲਾਅ, ਨਵੀਂ ਪਾਰਟੀ ਕੁਛ ਲੈ ਕੇ ਆਊ, ਇਹ ਨਵੀਂ ਤਾਂ ਉਦੋਂ ਵੀ ਜ਼ਿਆਦਾ ਮਾੜੀ ਨਿਕਲ ਗਈ। ਨਵੀਂ ਪਾਰਟੀ ਨੇ ਵੀ ਕੁਛ ਨਹੀਂ ਆਪਣੇ ਵਾਸਤੇ ਕਰਿਆ। ਤੇ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਪਿੰਡਾਂ 'ਚ ਆਪਾਂ ਸਵਾਲ ਕਰੋ, ਬਾਹਲਾ ਕਿਸੇ ਨਾਲ ਉਲਝਣ ਦੀ ਲੋੜ ਨਹੀਂ, ਬਹਿਸਣ ਦੀ ਲੋੜ ਨਹੀਂ, ਠੀਕ ਆ। ਐਵੇਂ ਪਿੰਡਾਂ 'ਚ ਜ਼ਿਆਦਾ ਭਾਈਚਾਰਾ ਵੀ ਨਾ ਖਰਾਬ ਕਰੋ। ਪਿੰਡਾਂ ਵਾਲੇ ਬੰਦੇ ਨੂੰ ਕਹਿ ਦਿਓ ਵੀ ਤੁਸੀਂ ਵੀ ਸਿੱਖ ਹੋ ਭਾਈ, ਅਸੀਂ ਵੀ ਸਿੱਖ ਹਾਂ, ਠੀਕ ਹੈ। ਜੇ ਗੁਰੂ ਦੇ ਤੁਸੀਂ ਸਿੱਖ ਹੋ, ਸਾਨੂੰ ਸਵਾਲ ਕਰਨ ਦੇ ਦਿਓ, ਅਸੀਂ ਤਾਂ ਪੁੱਛਣੀ ਆ ਵੀ ਕਾਰਨ ਦੱਸ ਦਿਓ ਵੀ ਅੰਮ੍ਰਿਤਪਾਲ ਦਾ ਕਾਰਨ ਕੀ ਸੀ, ਵੀ ਉਹਨੇ ਐਡਾ ਕਿਹੜਾ ਜੁਰਮ ਕਰਿਆ ਸੀ। ਬਸ ਇਹ ਦੋ ਗੱਲਾਂ ਆਪਾਂ ਪੁੱਛ ਲਿਆ ਕਰੋ। ਆਪਣਾ ਕਿਸੇ ਨਾਲ ਬਹਿਸਣ ਦੀ ਲੋੜ ਨਹੀਂ ਬਾਹਲਾ, ਕਿਸੇ ਨਾਲ ਲੜਨ ਦੀ ਲੋੜ ਨਹੀਂ। ਆਪਾਂ ਆਪਦਾ ਪਿੰਡਾਂ 'ਚ ਭਾਈਚਾਰਾ ਵੀ ਬਣਾ ਕੇ ਰੱਖੋ, ਜ਼ਰੂਰੀ ਆ। ਪਰ ਸਵਾਲ ਹਰ ਇੱਕ ਪਾਰਟੀ ਨੂੰ, ਇਕੱਲੇ ਇਹਨਾਂ ਨੂੰ ਨਹੀਂ, ਦੂਜੀਆਂ ਪਾਰਟੀਆਂ ਨੂੰ ਵੀ ਕਰਿਆ ਕਰੋ। ਦੂਜੀਆਂ ਪਾਰਟੀਆਂ ਵੀ ਜਿਹੜੀਆਂ ਆਉਂਦੀਆਂ ਨੇ, ਸਾਰਿਆਂ ਨੂੰ ਸਵਾਲ ਕਰਿਆ ਕਰੋ, ਜ਼ਰੂਰੀ ਆ। ਫੇਰ ਹੀ ਕੋਈ ਨਾ ਕੋਈ ਹੱਲ ਹੋਊਗਾ। ਵੋਟਾਂ ਤੋਂ ਪਹਿਲਾਂ ਨਹੀਂ ਇਹਨਾਂ ਨੇ ਸਿੱਖਾਂ ਨੂੰ ਬੋਲਣ ਨਹੀਂ ਦੇਣਾ ਮੁੜ ਕੇ। ਜੇ ਐਤਕੀ ਮੋਦੀ ਜਿੱਤ ਗਿਆ, ਇਹ ਤੋਂ ਬਾਅਦ ਤੁਹਾਨੂੰ ਬੋਲਣ ਨਹੀਂ ਦੇਣਾ ਇਹਨਾਂ ਨੇ, ਜਮਾਂ ਸਾਹ ਨਹੀਂ ਭਰਨ ਦੇਣਾ ਤੁਹਾਨੂੰ ਇਹਨਾਂ ਨੇ। ਇਸ ਕਰਕੇ ਜਿੰਨੇ ਵੀ ਇਹ ਆਉਂਦੇ ਆ ਭਰਾਵੋ, ਇਹਨਾਂ ਨੂੰ ਸਵਾਲ ਜ਼ਰੂਰ ਕਰਿਆ ਕਰੋ। ਹੁਣ ਕੋਈ ਨਾ ਕੋਈ ਹੱਲ ਹੋ ਸਕਦਾ। ਜੇ ਇਹਨਾਂ ਨੂੰ ਆਪਾਂ ਝਟਕਾ ਦੇਵਾਂਗੇ ਐਤਕੀ, ਫੇਰ ਹੀ ਕੋਈ ਨਾ ਕੋਈ ਹੱਲ ਹੋਊਗਾ। ਗਏ ਨਹੀਂ ਓਏ, ਫੋਨ ਕਰ ਲੈਣਾ ਫਿਰ ਅੱਧੀ ਰਾਤ ਕਰਿਆ ਆਉਂਗੇ। ਜਿੰਨਾ ਵੀ ਹੋ ਸਕਦਾ ਵੀਡੀਓ ਨੂੰ ਆਪਣੇ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਆਪਣੇ ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਭਰਾਵੋ ਬੇਨਤੀ ਆ ਇੰਨੀ ਵੀ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਪਿੰਡਾਂ 'ਚ ਵਿਰੋਧ ਹੀ ਕਰ ਸਕਦੇ ਹਾਂ ਆਪਾਂ, ਤਾਂ ਇੱਕ ਸਵਾਲ ਕਰ ਸਕਦੇ ਹਾਂ। ਹਰਸਿਮਰਤ ਕੌਰ ਬਾਦਲ ਨੂੰ ਵੀ ਮੈਂ ਵੀਡੀਓ ਦੇਖੀ ਸੀ ਪਰਸੋਂ, ਉੱਥੇ ਉਹ ਪਿੰਡ ਦੇ ਹਰਸਿਮਰਤ ਕੌਰ ਬਾਦਲ ਨੂੰ ਕਿਸੇ ਨੇ ਸਵਾਲ ਪੁੱਛਿਆ ਸੀਗਾ ਵੀ ਤੁਸੀਂ 25 ਸਾਲ ਰਾਜ ਕਰ ਗਏ, ਤੁਸੀਂ ਬੰਦੀ ਸਿੰਘ ਕਿਉਂ ਨਹੀਂ ਛੁਡਾਏ, ਤੁਸੀਂ ਉਦੋਂ ਕਿਉਂ ਨਾ ਗੱਲ ਕਰੀ? ਆਪ ਹਰਸਿਮਰਤ ਬੋਲੇ ਨਾ ਬੋਲੇ, ਪਿੰਡ ਦੇ ਮੂਹਰੇ ਬੋਲਣ ਲੱਗ ਗਏ ਪੱਗਾਂ ਵਾਲੇ ਵੀ ਯਾਰ ਤੁਸੀਂ ਕਿਉਂ ਬੋਲਦੇ ਹੋ ਮੂਹਰੇ, ਤੁਸੀਂ ਆਪਦੇ ਪਿੰਡ ਦਾ, ਤੁਸੀਂ ਕਹੋ ਭਾਈ ਸਵਾਲ ਪੁੱਛ ਲਓ, ਹਰਸਿਮਰਤ ਜਵਾਬ ਦੇਵੇ ਇਹ ਗੱਲ ਦਾ। ਆਪਾਂ ਪਿੰਡ 'ਚ ਆਪਸ ਵਿੱਚ ਕਿਉਂ ਲੜਦੇ ਹਾਂ? ਠੀਕ ਆ, ਸਵਾਲ ਪੁੱਛਣ ਦਾ ਹਰ ਇੱਕ ਦਾ ਫਰਜ਼ ਆ। ਵੋਟਾਂ ਪਾਉਣੀਆਂ ਨੇ, ਵੋਟਾਂ ਪਾਈਆਂ ਨੇ ਪਹਿਲਾਂ, ਸਵਾਲ ਤਾਂ ਪੁੱਛਣੇ ਜ਼ਰੂਰੀ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਪਾਰਟੀਆਂ ਵਾਲੇ ਆਉਂਦੇ ਆ, ਇਹਨਾਂ ਨੂੰ ਸਭ ਨੂੰ ਸਵਾਲ ਪੁੱਛਿਆ ਕਰੋ। ਸਾਰੀਆਂ ਪਾਰਟੀਆਂ ਵਾਲਿਆਂ ਨੂੰ ਕਹੋ ਵੀ ਤੁਸੀਂ ਦੱਸੋ ਸਾਡੇ ਸਿੱਖਾਂ ਵਾਸਤੇ ਕੀ ਕਰਿਆ, ਕੀ ਕੀ ਕਰੋਗੇ ਤੇ ਕੀ ਇਹ ਤੋਂ ਪਹਿਲਾਂ ਤੁਸੀਂ ਸਾਡੇ ਵਾਸਤੇ ਕਰਿਆ। ਸਾਡੇ ਤੇ ਜਿੰਨਾ ਹੋਇਆ ਤੁਸੀਂ ਤਸ਼ੱਦਦ ਕੀਤਾ ਗਾ, ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਭਗਵੰਤ ਮਾਨ ਤਾਂ ਉਦੋਂ ਵੀ ਸਾਰਿਆਂ ਨਾਲੋਂ ਸਿਰੇ ਤੇ ਟੱਪ ਗਿਆ। ਜੇ ਕਿਤੇ ਆਉਂਦਾ ਕੋਈ ਮੰਤਰੀ, ਪਹਿਲਾਂ ਹੀ ਆਲੇ ਨੂੰ ਘਰੇ ਘੇਰ ਕੇ ਖੜਾ ਲੈਂਦਾ ਪਿੰਡਾਂ ਦੇ ਵਿੱਚ। ਪਤਾ ਨਹੀਂ ਕਿੱਡੀ ਕੁ ਇਹਨਾਂ ਨੇ ਵੀ ਬੰਦਾ ਕੋਈ ਸਾਨੂੰ ਕੀ ਕਰ ਦੂਗਾ। ਯਾਰ ਅਸੀਂ ਕੀ ਕਰ ਸਕਦੇ ਹਾਂ? ਤੁਸੀਂ ਕਿਉਂ ਜੇ ਉੱਧਰ ਅੰਮ੍ਰਿਤਸਰ ਜਾਣਾ ਸੀ ਤਾਂ ਪਿੰਡਾਂ ਪਿੰਡਾਂ 'ਚ ਨਾਕੇ ਲਾ ਕੇ, ਪਿੰਡਾਂ 'ਚ ਘਰਾਂ ਦੇ ਵਿੱਚ ਪੁਲਿਸ ਵਾੜ ਕੇ ਘਰਾਂ 'ਚ ਹੀ ਬਹਾਈ ਰੱਖਿਆ ਲੋਕਾਂ ਨੂੰ।
ਹੈਂ, ਸ਼ਹਿਰਾਂ 'ਚ ਪੁਲਿਸ ਲਾਤੀ, ਕਿਤੋਂ ਟੱਪਣ ਨਹੀਂ ਦਿੱਤਾ, ਨਾਕੇ ਥਾਂ ਥਾਂ ਤੇ ਨਾਕੇ ਲਵਾਤੇ। ਹੁਣ ਜਦੋਂ ਆਪਦੀ ਵਾਰੀ ਆਈ ਕੇਜਰੀਵਾਲ ਵਾਲੀ, ਉਦੋਂ ਕਿਸੇ ਨੇ ਰੋਕਿਆ ਨੀ ਗਾ। ਉਦੋਂ ਪੰਜਾਬ 'ਚ ਨਾਕੇ ਕਿਉਂ ਨਾ ਲੱਗੇ? ਆਪਦੇ ਵਾਰੀ ਤੋਂ ਹੁਣ ਉਹਦਾ ਪ੍ਰਮਾਤਮਾ ਨੇ ਮੇਰੇ ਹਿਸਾਬ ਨਾਲ ਚੰਗਾ ਹੀ ਕੀਤਾ, ਉਹਨੂੰ ਜਵਾਬ ਦਿੱਤਾ ਗਾ ਵਾਹਿਗੁਰੂ ਨੇ, ਲੋਕਾਂ ਦੀਆਂ ਅਰਦਾਸਾਂ ਸਦਕਾ ਇੰਨਾ ਕੰਮ ਹੋ ਗਿਆ। ਬਾਕੀ ਮੋਦੀ ਦਾ ਤਾਂ ਆਪਾਂ ਮੰਨਦੇ ਹਾਂ ਵੀ ਧੱਕਾ ਇਹ ਬਹੁਤ, ਦੂਜੇ ਪਾਰਟੀਆਂ ਨੂੰ ਬੋਲਣ ਦਾ ਵਿਰੋਧੀ ਧਿਰ ਵੀ ਚਾਹੀਦੀ ਆ, ਪਰ ਜਿਹੜੀ ਗੱਲ ਆ ਉਹ ਪ੍ਰਮਾਤਮਾ ਨੇ ਦਾ ਦਿੱਤਾ। ਦਵਿੰਦਰਪਾਲ ਭੁੱਲਰ ਦੀ ਰਿਹਾਈ ਰੋਕੀ ਬੈਠਾ ਜਿਹੜਾ ਕੇਜਰੀਵਾਲ ਹੈ। ਜਿੰਨਾ ਵੀ ਹੋ ਸਕਦਾ ਬੀਜੇਪੀ ਆਉਂਦੀ ਆ, ਉਹਦਾ ਸਭ ਨਾਲੋਂ ਵੱਧ ਵਿਰੋਧ ਜੀ ਬੀਜੇਪੀ ਦਾ ਕਰੋ। ਜਿੰਨੇ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀਆਂ ਵਾਲੇ ਜਿਨ੍ਹਾਂ ਨੇ ਉਹਨਾਂ ਨੂੰ ਅੱਥਰੂ ਗੈਸ ਤੇ ਗੋਲੀਆਂ ਚਲਾਈਆਂ ਨੇ, ਉਹ ਗੋਲੀਆਂ ਤੇ ਅੱਥਰੂ ਗੈਸ ਜਿਹੜੇ ਪਿੰਡ ਵੀਰ ਲੈ ਕੇ ਆਏ ਆ ਚੱਕ ਕੇ, ਨਾਲ ਉਹਨਾਂ ਦੇ ਮੂਹਰੇ ਰੱਖਿਆ ਕਰੋ ਵੀ ਆਹ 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 ਸਾਡੇ ਵਾਸਤੇ ਆਹ ਨੇ, ਅਸੀਂ ਖਾਲੀ ਹੱਥਾਂ ਸਾਡੇ ਤੇ ਗੋਲੀਆਂ ਚਲਾਈਆਂ ਜਾਂਦੀਆਂ, ਸਾਡੇ ਤੇ ਅੱਥਰੂ ਗੈਸ ਸਿੱਟੇ ਜਾਂਦੇ ਆ। ਸਾਰੀਆਂ ਪਾਰਟੀਆਂ ਨੂੰ ਸਵਾਲ ਕਰਿਆ ਕਰੋ, ਜ਼ਰੂਰੀ ਆ। ਇਸ ਕਰਕੇ ਬੇਨਤੀ ਆ ਭਰਾਵੋ ਸਾਰਿਆਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।